ਇੱਕ ਤੇ ਇੰਨਾ ਕੰਮ ਪੈਂਦਾ ਵਾ ਨਾ, ਮਾਤਾ ਦਾ ਤੇ ਇੰਨਾ ਨਹੀਂ ਹੁੰਦਾ, ਲਾਗੋਂ ਚੱਲ ਕੰਮ ਕਰਾ ਹੀ ਦਿੰਦਾ ਮਾੜਾ ਮੋਟਾ। ਨਾਲੇ ਸੱਚ ਮੈਨੂੰ ਚੇਤਾ ਆਇਆ, ਮੈਂ ਤੇ ਕੰਮ ਕਰੀ ਜਾਣ ਡਈ ਆਂ। ਤੇ ਮੈਂ ਤੇ ਜਾਣਾ ਸੀ ਪਿੰਡ, ਰੱਖੜੀ ਆਈ ਹੈ, ਰੱਖੜੀ ਲੈ ਕੇ।
ਦੱਸ, ਜੇ ਰਸੋਈ ਵਿੱਚ ਕੰਮ ਕਰਨ ਡਈ ਆ ਤੇ ਮੇਰੇ ਸਿਰ ਸਹਾਨ ਵਾ, ਰੋਟੀ ਪਾਣੀ ਤਾਂ ਪਕਾਉਣਾ ਹੀ ਪੈਣਾ ਵਾ। ਕਿੱਦਾਂ ਉੱਚੀ ਉੱਚੀ ਬੋਲਣ ਡਈ ਆ, ਇਹਦੇ ਵਾਲੀ ਤੇ ਉਹੀ ਹੱਦ ਹੋ ਗਈ ਆ। ਆਂਦੇ ਆ ਵੀ ਕੰਮ ਕਰਨਾ ਹੀ ਨਾ ਪਵੇ। ਹੁਣ ਨਿੱਕਾ ਮੋਟਾ ਤੇ ਮੈਂ ਕਰ ਦਿੰਨੀ ਆ, ਆ ਵੀ ਤਾਂ ਕੰਮ ਹੀ ਆ ਜਿਹੜਾ ਕਰਨ ਡਈ ਆ, ਇਹ ਨਹੀਂ ਇਹਨੂੰ ਲੱਭਦਾ।
ਇਦਾਂ ਕਰਦੀ ਆ, ਭਾਂਡੇ ਰਹਿਣ ਦਿੰਨੀ ਆ, ਬਾਅਦ ਚ ਟੰਗੇ ਜਾਣਗੇ। ਪਹਿਲਾਂ ਮੈਂ ਮਾਤਾ ਨੂੰ ਪੁੱਛ ਕੇ ਆਵਾਂ। ਪੁੱਛ ਲੈਨੀ ਆ ਇੱਕ ਵਾਰੀ, ਹਾਂ ਕਰੂ ਤਾਂ ਵੀ ਠੀਕ ਆ, ਨਾ ਕਰੂਗੀ ਤੇ ਤਾਂ ਵੀ ਠੀਕ ਆ, ਜਾਣਾ ਤੇ ਮੈਂ ਹੈਗਾ ਹੀ ਆ, ਪਰ ਇੱਕ ਵਾਰੀ ਮਾੜਾ ਜਿਹਾ ਪੁੱਛ ਹੀ ਲੈਨੀ ਆ। ਚੱਲ ਮਨਾ।
ਲੈ ਤੁਰੀ ਆਉਣ ਡਈ ਹੋਇਆ ਨੂੰ, ਪਤਾ ਨਹੀਂ ਹੁਣ ਕਿਹੜੀ ਗੱਲ ਕਰਨੀ ਆ, ਗੱਲ ਤੇ ਕੋਈ ਸਵਾਦ ਦੀ ਕਰਨੀ ਨਹੀਂਗੀ। ਵੇਖੋ ਕਿਹੜਾ ਸੱਪ ਕੱਢਦੀ ਹੁਣ।
ਮੰਮੀ, ਜੋੜੇ ਗਏ ਆ ਕੱਪੜੇ?
ਡਈ ਆ ਜੋੜਨ।
ਤੇ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਹਾਏ ਹਾਏ, ਹੁਣ ਕਿਹੜੀ ਗੱਲ ਕਰਨੀ ਆ, ਦੱਸ।
ਗੱਲ ਤੇ ਕੋਈ ਵੀ ਨਹੀਂ ਕਰਨੀ, ਮੈਂ ਇਹੋ ਕਹਿਣਾ ਸੀਗਾ ਵੀ ਮੈਂ ਪਿੰਡ ਜਾਣਾ ਵਾ।
ਪਿੰਡ ਜਾਣਾ ਵਾ? ਸੁੱਖ ਵਾ ਪਿੰਡ?
ਸੁੱਖ ਹੀ ਆ, ਤੁਹਾਨੂੰ ਨਹੀਂ ਪਤਾ ਵੀ ਉੱਤੋਂ ਰੱਖੜੀ ਆਈ ਹੈ ਤੇ ਮੈਂ ਲੈ ਕੇ ਜਾਣਾ ਨਹੀਂ ਰੱਖੜੀ, ਦੱਸ।
ਨਹੀਂ, ਮੇਰੀ ਸੁਣ ਗੱਲ, ਰੱਖੜੀ ਲੈ ਕੇ ਤਾਂ ਬਹੁਤੀਆਂ ਸਿਆਣੀਆਂ ਤੂੰ ਜਾਣਾ ਵਾ, ਗਵਾਂਢ ਵਿੱਚ ਤੇ ਮੌਤ ਹੋਈ ਆ, ਅਗਲੇ ਕੀ ਸੋਚਣਗੇ ਵੀ ਸਾਡਾ ਕਿਹੜਾ ਬੁੱਢਾ ਠੇਰਾ ਸੀਗਾ, ਇਹ ਰੱਖੜੀਆਂ ਬੰਨ੍ਹਦੇ ਫਿਰਨ ਡਏ ਆ। ਕੋਈ ਗੱਲ ਨਹੀਂ, ਹੌਸਲਾ ਰੱਖ, ਅਗਲੇ ਸਾਲ ਬੰਨ੍ਹ ਆਵੀਂ, 4 ਦਿਨ ਠਹਿਰ ਜਾ।
ਮੰਮੀ, ਮੌਤ ਤੇ ਗਵਾਂਢ ਹੋਈ ਆ, ਤੇ ਅਸੀਂ ਕਿਹੜਾ ਉਹਨਾਂ ਨੂੰ ਦੱਸ ਕੇ ਜਾਣਾ ਵਾ ਵੀ ਮੈਂ ਰੱਖੜੀ ਲੈ ਕੇ ਜਾਣਾ ਵਾ। ਨਾਲੇ ਤੁਹਾਨੂੰ ਪਤਾ ਤਾਂ ਹੈਗਾ ਹੀ ਆ ਵੀ ਅਜੇ ਹੁਣ ਨਵਾਂ ਨਵਾਂ ਤੇ ਉਹਦਾ ਵੀਰ ਵਿਚਾਰੇ ਦਾ ਵਿਆਹ ਹੋਇਆ ਵਾ, ਤੇ ਮੈਂ ਰੱਖੜੀ ਲੈ ਕੇ ਜਾਣਾ ਨਹੀਂ ਆ। ਭਾਬੀ ਕੀ ਸੋਚੂਗੀ ਵੀ ਇਹਦੀ ਭੈਣ ਆਈ ਨਹੀਂ ਆ ਰੱਖੜੀ ਲੈ ਕੇ। ਤੁਸੀਂ ਜ਼ਰੂਰੀ ਗਵਾਂਢੀਆਂ ਨੂੰ ਦੱਸਣਾ ਵਾ ਵੀ ਰੱਖੜੀ ਲੈ ਕੇ ਗਈ ਆ?
ਤੈਨੂੰ ਨਾ ਪੇਕਿਆਂ ਦਾ ਹੀ ਚਾਅ ਚੜਿਆ ਰਹਿੰਦਾ ਵਾ, ਕਿਤੇ ਮੁੰਡੇ ਦੀ ਪੜ੍ਹਾਈ ਵੱਲ ਵੀ ਵੇਖ ਲਾ। ਜਦੋਂ ਤੂੰ ਇੱਥੋਂ ਚਲ ਜਾਣਾ ਵਾ, ਉੱਥੇ ਜਾ ਕੇ ਤੈਨੂੰ ਮਗਰ ਦਾ ਚੇਤਾ ਭੁੱਲ ਜਾਂਦਾ ਵਾ। ਜਿਹੜਾ ਉਹਨਾਂ ਕੰਮ ਇੱਕ ਵਾਰ ਕਰਾਤਾ, ਬਾਰ-ਬਾਰ ਕਰਾਉਣਾ ਉਹਨਾਂ ਨੇ।
ਕਿਤੇ ਨਹੀਂ ਮੁੰਡੇ ਦੀ ਪੜ੍ਹਾਈ ਖਰਾਬ ਹੋ ਚੱਲੀ, ਤੇ ਨਾਲੇ ਜੇ ਤੁਹਾਨੂੰ ਜ਼ਿਆਦਾ ਵਾ ਨਾ ਤੇ ਤੁਸੀਂ ਮੁੰਡਾ ਰੱਖ ਲਓ ਤੇ ਮੈਂ ਇਕੱਲੀ ਚੱਲ ਜਾਂਦੀ ਆ।
ਹਾਂ, ਕਿੱਦਾਂ ਦੀ ਗੱਲ ਹੋਈ ਵੀ ਮੈਂ ਇਕੱਲੀ ਚਲ ਜਾਂਦੀ ਆ? ਤੂੰ ਆਪ ਹੁਦਰੀ ਹੋਈ ਆ।
ਆਪ ਉਧਰੀ ਮੈਂ ਕੀ ਹੋਈ ਆ, ਦੱਸ? ਤੁਹਾਨੂੰ ਨਹੀਂ ਪਤਾ ਵੀ ਉਹਦਾ ਨਵਾਂ ਨਵਾਂ ਵਿਆਹ ਹੋਇਆ ਤੇ ਉਹ ਅਗਲੀ ਕੀ ਸੋਚੂਗੀ ਵੀ ਰੱਖੜੀ ਲੈ ਕੇ ਨਹੀਂ ਆਈ? ਤੇ ਉਹ ਤੇ ਮੈਂ ਜਾਣਾ ਹੀ ਆ ਹੁਣ।
ਫੇਰ ਤੂੰ ਆਪਣੀ ਮਰਜ਼ੀ ਵੇਖ ਲਾ, ਮੈਨੂੰ ਕੀ ਪੁੱਛਣ ਡਈ ਆ?
ਤੇ ਫਿਰ ਮੈਂ ਚੱਲ ਜਾਂਦੀ ਆ ਕਿ ਜੇ ਮੈਂ ਆਪਣੀ
ਤੈਨੂੰ ਮੈਂ ਦੱਸਿਆ ਤਾਂ ਹੈਗਾ ਵਾ ਵੀ ਗੁਆਂਢ ਵੇਖ ਕੀ ਕੰਮ ਹੋਇਆ ਵਾ, ਕੁਛ ਸੋਚੀਦਾ ਹੁੰਦਾ ਦਿਮਾਗ ਤੋਂ ਵੀ।
ਕਿਤੇ ਨਹੀਂ ਗਵਾਂਢੀਆਂ ਨੂੰ ਸੁਪਨਾ ਨਹੀਂ ਆ ਚੱਲਿਆ ਵੀ ਇਹ ਰੱਖੜੀ ਲੈ ਕੇ ਗਈ ਆ। ਓਦਾਂ ਮੈਂ ਕੀ ਗੱਲ ਕਿਤੇ ਜਾ ਨਹੀਂ ਸਕਦੀ?
ਤੇ ਲੋਕੀ ਅੰਨੇ ਨਹੀਂਗੇ, ਉਹਨਾਂ ਨੂੰ ਵੀ ਪਤਾ ਵਾ ਵੀ ਦਿਨ ਆਉਣ ਡਿਆ ਰੱਖੜੀ ਦਾ, ਤੇ ਜਿਹੜੀ ਜਾਣ ਡਈ ਰੱਖੜੀ ਬੰਨਣ ਜਾਣ ਡਈ ਆ।
ਤੇ ਤੁਸੀਂ ਨਾ ਦੱਸਿਓ, ਪੁੱਛੂਗਾ ਕੋਈ ਤੇ ਆਖੋ ਵੀ ਓਦਾਂ ਗਈ ਆ।
ਤੇ ਮੈਂ ਕਿਹੜਾ ਢੋਲ ਵਜਾਉਣਾ ਵਾ, ਲੋਕਾਂ ਨੂੰ ਆਪੇ ਪਤਾ ਲੱਗ ਜਾਣਾ ਵਾ।
ਮੈਂ ਜਾਣਾ ਵਾ, ਮੈਨੂੰ ਨਹੀਂ ਪਤਾ।
ਜਾਣਾ ਵਾ ਤੇ ਫੇਰ ਆਪਣੀ ਮਰਜ਼ੀ ਵੇਖ ਲਾ, ਮੈਨੂੰ ਨਹੀਂ ਫਿਰ ਪਤਾ।
ਆਹੋ। ਆਉਂਦਾ ਮੁੰਡਾ ਸਕੂਲੋਂ ਤੇ ਮੈਂ ਚੱਲ ਜਾਣਾ ਵਾ।
ਇਹਨੂੰ ਕੋਈ ਲੱਥੀ ਚੜੀ ਨਹੀਂ ਹੈਗੀ। ਅਗਲੇ ਕੀ ਸੋਚਣਗੇ? ਪਤਾ ਤੇ ਲੱਗ ਹੀ ਜਾਂਦਾ ਵਾ, ਗੱਲ ਪਤਾ ਲੱਗਣੋਂ ਰਹਿੰਦੀ ਆ। ਇਹ ਦੱਸਣ ਥੋੜਾ ਆਈ ਆ, ਇਹ ਤੇ ਜ਼ੋਰ ਪਾਉਣ ਆਈ ਮੇਰੇ ਤੇ ਵੀ ਮੈਂ ਚੱਲੀ ਆ। ਤਾਂ ਮੁੰਡੇ ਦੀ ਪੜ੍ਹਾਈ ਦਾ ਕੋਈ ਫਿਕਰ ਨਹੀਂ ਹੈਗਾ। ਹੁਣ ਕਲਾਸ ਵੱਡੀ ਹੋਈ ਆ, ਜਿਹੜਾ ਅੱਜ ਪੜ੍ਹਾਤਾ ਅਗਲਿਆਂ ਨੇ ਕੱਲ ਪੜ੍ਹਾਉਣਾ ਵਾ, ਉੱਥੇ ਜਾ ਕੇ ਤੇ ਬਹਿ ਹੀ ਜਾਣਾ ਵਾ। ਉਦਾਂ ਦੀ ਇਹਦੀ ਮਾਂ ਵਾ, ਉਹਨੇ ਵੀ ਕਹਿਣਾ ਰਹਿ ਪਾ ਰਹਿ ਪਾ। ਇਹਨਾਂ ਨਹੀਂ ਕਹਿਣਾ ਵੀ ਧੀਏ ਜਾ ਆਪਣੇ ਘਰ, ਧੀਆਂ ਆਪਣੇ ਘਰ ਹੀ ਚੰਗੀਆਂ ਲੱਗਦੀਆਂ ਨਾ।
ਵੇ ਮੈਂ ਇਸੇ ਕਰਕੇ ਨਾ ਚੁੱਪ ਕਰਕੇ ਚੱਲ ਜਾਂਦੀ, ਮੈਂ ਕਿਹਾ ਚੱਲ ਪੁੱਛ ਹੀ ਲੈਨੀ ਆ। ਤੇ ਕਿੱਦਾਂ ਗਾੜੀਆਂ ਤੜਫਣ ਡਈ ਆ, ਮੁੰਡੇ ਦੀ ਪੜ੍ਹਾਈ ਖਰਾਬ ਹੋ ਜਾਣੀ ਆ, ਉਹ ਵਾ ਜੇ ਆ, ਮੁੰਡੇ ਨੇ ਪੜ੍ਹ ਕੇ ਕਿੱਡਾ ਡੀਸੀ ਲੱਗ ਜਾਣਾ ਵਾ ਉੱਥੇ ਕੇ, ਪਖੰਡ ਕਿੱਡੇ ਕਰਦੀ। ਮੈਂ ਤੇ ਜਾਣਾ ਵਾ, ਇਹ ਥੋੜੀ ਆ ਵੀ ਹੁਣ ਮੈਂ ਉੱਥੇ ਮੁੰਡੇ ਦੀ ਪੜ੍ਹਾਈ ਵੇਂਦੀ ਰਵਾਂ ਤੇ ਮੈਂ ਜਾਣਾ ਹੀ ਨਹੀਂ ਹੈਗਾ। ਮੈਂ ਜਾਣਾ ਵਾ।
ਫੋਨ ਕਿਹਦਾ ਆ ਗਿਆ ਵਾ? ਭਾਬੀ ਦਾ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ ਬਾਊ, ਹੋਰ ਸੁਣਾ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ ਠੀਕ ਠਾਕ ਜੇ, ਤੁਸੀਂ ਦੱਸੋ ਆਪਣਾ।
ਆਪਣੇ ਬੜੇ ਵਧੀਆ ਵਾ, ਘਰ ਸਾਰਾ ਪਰਿਵਾਰ ਠੀਕ ਠਾਕ ਆ?
ਹਾਂਜੀ ਹਾਂਜੀ, ਵਧੀਆ, ਸਾਰੇ ਠੀਕ ਠਾਕ ਨੇ, ਦੇ ਬਸ ਇਹੀ ਕੰਮ ਧੰਦਾ ਹੀ ਕਰਨਾ।
ਚੱਲ ਵਧੀਆ ਵਾ।
ਹਾਂਜੀ, ਹੋਰ ਤੁਸੀਂ ਸੁਣਾਓ ਕੀ ਕਰਦੇ ਮੰਮੀ ਹੁਣੀ?
ਹੋਰ? ਕੁਝ ਵੀ ਨੀ, ਮੰਮੀ ਹੁਣੀ ਤੇ ਲੰਮੇ ਪਏ ਈ ਓ।
ਅੱਛਾ ਅੱਛਾ।
ਹਾਂ।
ਠੀਕ ਆ, ਤੇ ਆਇਆ ਵੀਰ ਦਾ ਫੋਨ?
ਹੋਰ ਹਾਂ ਬਾਊ, ਆਇਆ ਸੀ ਉਹਨਾਂ ਦਾ ਵੀ ਫੋਨ, ਠੀਕ ਠਾਕ ਆ।
ਠੀਕ ਆ ਠੀਕ ਆ, ਚਲੋ ਵਧੀਆ ਆ।
ਹਾਂ। ਹੋਰ ਕੋਈ ਨਵੀਂ ਤਾਜ਼ੀ?
ਹਾਂਜੀ, ਨਵੀਂ ਤਾਜੀ ਵਧੀਆ ਵਾ ਭਾਬੀ ਜੀ, ਦਈ ਇਹੋ ਮੈਂ ਵੀ ਰਸੋਈ ਦੇ ਵਿੱਚ ਕੰਮ ਹੀ ਕਰਨਾ।
ਅੱਛਾ।
ਹਾਂਜੀ।
ਤੇ ਮੈਂ ਕਹਿਣ ਡਈ ਸੀ ਰੁਪਿੰਦਰ ਵੀ ਆ ਜਿਓ ਕਿਸੇ ਦਿਨ ਤੂੰ ਵਿਆਹ ਤੋਂ ਮਗਰੋਂ, ਵੀ ਉਹ ਨਾ ਆਈ ਹੋਈ ਨੀ ਗੀ, ਤੇ ਕਿਸੇ ਦਿਨ ਆ ਜੀ ਲਵਲੀ ਦੇ ਨਾਲ ਤੇ ਰਾਤ ਰਿਓ।
ਆਉਣ ਦਾ ਭਾਬੀ ਕੋਈ ਨਹੀਂ, ਵੇਖ ਲਾਂਗੇ, ਹਾਲੇ ਕੋਈ ਸਲਾਹ ਤਾਂ ਨਹੀਂ ਗੀ ਕੀਤੀ ਹੈਗੀ। ਕੋਈ ਨਹੀਂ, ਪੁੱਛ ਲੈਣੀ ਆ ਇਹਨਾਂ ਨੂੰ ਤੇ ਵੇਖ।
ਨਹੀਂ, ਵੇਖਣਾ ਕੀ ਆ ਬਾਊ, ਹੁਣ ਰੱਖੜੀ ਵੀ ਆਈ ਆ ਤੇ ਚੱਲ ਵੀਰ ਤੇਰਾ ਤੇ ਬਾਹਰ ਵਾ, ਤੇ ਉਹਨੂੰ ਫਿਰ ਅਭੀ ਨੂੰ ਹੁੰਦਾ ਵਾ ਵੀ ਚੱਲ ਮੇਰੀ ਭੂਆ ਰੱਖੜੀ ਲੈ ਕੇ ਆਵੇ, ਨਿਆਣੇ ਰੀਝ ਕਰਦੇ ਇੱਕ ਦੂਜੇ ਵੱਲ ਵੇਖ ਕੇ।
ਹਾਂਜੀ। ਆਹੋ ਨਹੀਂ, ਇਹ ਤੇ ਹੈ ਹੀ ਆ, ਕੋਈ ਨਹੀਂ ਕਰ ਲੈਨੇ ਆ।
ਆਹੋ ਤੇ ਪਹਿਲੀ ਤੇਰੀ ਰੱਖੜੀ ਆ।
ਕਰ ਲੈਨੀ ਆ ਮੈਂ ਘਰੇ ਸਲਾਹ, ਪਹਿਲਾਂ ਪੁੱਛਦੀ ਆ ਮੰਮੀ ਹੁਣਾਂ ਨੂੰ ਪੁੱਛਦੀ ਆ, ਫਿਰ ਇਹਨਾਂ ਨਾਲ ਵੀ ਕਰ ਲੈਨੀ ਆ ਗੱਲ ਤੇ ਫਿਰ ਕੋਈ ਨਹੀਂ ਆ ਜਾਂਗੇ ਕਿਸੇ ਦਿਨ।
ਆਹੋ ਨਹੀਂ, ਆਇਓ ਕਿਸੇ ਦਿਨ ਰੱਖੜੀ ਲੈ ਕੇ ਜ਼ਰੂਰ ਆਵੀਂ ਤੇ ਮੈਂ ਤੇਰੇ ਲਈ ਸੂਟ ਬਣਾ ਲਿਆਉਂਗੀ ਸੋਹਣਾ ਜਿਹਾ।
ਲੈ ਭਾਬੀ ਦੱਸੋ, ਸੂਟ ਦੀ ਕਾਹਦੀ ਲੋੜ ਸੀ? ਬੰਦਾ ਉਦਾਂ ਹੀ ਪਿਆਰ ਨਾਲ ਮਿਲਦਾ ਗਿਲਦਾ ਰਵੇ ਨਾ, ਤੇ ਸੂਟਾਂ ਨਾਲ ਬਹੁਤਾ ਥੋੜਾ ਹੋ ਜਾਂਦਾ ਵਾ।
ਚੱਲ ਕੋਈ ਨੀ ਬਾਊ, ਧੀਆਂ ਧਿਆਣੀਆਂ ਨੂੰ ਦੇਣਾ ਹੀ ਚਾਹੀਦਾ। ਚੱਲ ਬਾਊ ਖੁਸ਼ੀ ਨਾਲ ਜਦੋਂ ਕੋਈ ਮਾਪੇ ਦੇਣ ਨਾ, ਉਹਦਾ ਨੀ ਕਰੀਦਾ ਹੋਈਦਾ ਇੰਨਾ ਵੀ ਕੀ ਖੇਚਲ ਸੀ ਕੀ ਨਹੀਂ ਸੀ।
ਹਾਂਜੀ।
ਤੇ ਮੈਂ ਤੇਰੇ ਲਈ ਬਣਾ ਕੇ ਲਿਆਉਂਗੀ, ਨਾ ਹੋਊਗਾ ਤੇ ਲਵਲੀ ਵਾਸਤੇ ਵੀ ਬਣਾ ਲਿਆਉਂਗੀ। ਨਹੀਂ ਨਹੀਂ, ਆਉਣਾ ਹੋਊਗਾ ਨੀ, ਆਉਣਾ ਵਾ ਜ਼ਰੂਰੀ।
ਚਲੋ ਠੀਕ ਆ, ਕੋਈ ਨਹੀਂ ਆ ਜਾਂਗੇ।
ਹਾਂ।
ਤੇ ਚੱਲ ਇਹ ਵੀ ਮਾੜੀ ਜਿਹੀ ਇਹਨਾਂ ਨਾਲ ਸਲਾਹ ਕਰ ਲਾ ਪਹਿਲਾਂ।
ਚੱਲ ਨਹੀਂ ਨਹੀਂ, ਪੁੱਛ ਲਈ ਓਦਾਂ, ਕੋਈ ਗੱਲ ਨੀ।
ਹਾਂਜੀ, ਚਲੋ ਠੀਕ ਆ, ਮੈਂ ਰੱਖਦੀ ਫਿਰ ਹੈਂ।
ਹਾਂ ਚੰਗਾ ਬਾਊ ਚੰਗਾ।
ਚੰਗਾ।
ਭਾਬੀ ਵਿਚਾਰੀ ਵੀ ਨਾ ਕਿੰਨੀ ਚੰਗੀ ਆ। ਵੇਲਾ ਦੋ ਤਿੰਨ ਵਾਰ ਕਿਹਾ ਵਾ, ਮੈਂ ਚੱਲ ਹਾਲੇ ਸਲਾਹ ਕਰਦੀ ਆ, ਪਰ ਨਾ ਆਉਣਾ ਵਾ ਤੇ ਆਉਣਾ ਵਾ। ਨਹੀਂ ਤੇ ਕਈ ਆਖ ਹੀ ਦਿੰਦੀਆਂ ਵਾ ਵੀ ਨਹੀਂ, ਵੀਰ ਇਹਦਾ ਤੇ ਬਾਹਰ ਵਾ ਤੇ ਰੱਖੜੀ ਇਹਨੇ ਕਿੰਨੇ ਬੰਨਣ ਆਉਣਾ ਵਾ। ਪਰ ਨਹੀਂ, ਇਹ ਨਾ ਸੁਭਾਅ ਬੜਾ ਇਹਨਾਂ ਦਾ ਵੱਖਰਾ ਜਿਹਾ ਵਾ। ਸੱਚੀ ਬੜਾ ਹੀ ਕਰਦੇ, ਭਰਜਾਈਆਂ ਵਰਗਾ ਤਾਂ ਰੱਖਦੇ ਹੀ ਨਹੀਂ ਆ ਮੇਰੇ ਨਾਲ। ਮੇਰੇ ਨਾਲ ਸਗੋਂ ਭੈਣਾਂ ਵਾਂਗੂ ਵਰਤਦੇ ਆ। ਕੋਈ ਨੀ, ਇਹਨਾਂ ਨੂੰ ਪੁੱਛਦੀ, ਆਉਂਦੇ ਆ ਨਾ ਬਾਹਰੋਂ ਤੇ ਕੋਈ ਨੀ ਪੁੱਛ ਲੈਨੀ ਆ, ਫਿਰ ਨਾ ਹੋਊਗਾ ਨਾ ਤੇ ਕਿਸੇ ਦਿਨ ਜਾ ਕੇ ਹੋ ਹੀ ਆਵਾਂਗੇ।
ਗੰਢੇ ਡਏ ਜੇ ਸਾਫ਼ ਕਰਨ?
ਆਹੋ, ਮੈਂ ਕਿਹਾ ਕਰ ਹੀ ਲਵਾਂ ਗੰਢੇ, ਅੱਜ ਕੱਲ ਝੱਟ ਖਰਾਬ ਹੋ ਜਾਂਦੇ ਜਿੰਨਾ ਚਿਰ ਹੱਥ ਹੁੱਥ ਨਾ ਵਿੱਚ ਮਾਰੋ।
ਆਹੋ, ਉਹ ਤੇ ਗੱਲ ਹੈਗੀ ਆ। ਮੈਂ ਰੁਪਿੰਦਰ ਨੂੰ ਫੋਨ ਕਰਕੇ ਹਟੀ ਸੀ।
ਅੱਛਾ।
ਮੈਂ ਉਦੋਂ ਦਾ ਆਈ ਨੀ ਗੀ ਰਹਿਣ ਰੂਹਣ ਵੀ, ਜਿਹੜੀ ਆਈ ਦੋ ਚਾਰ ਦਿਨ ਹੀ ਆ।
ਹਾਂ।
ਤੇ ਮੈਂ ਕਿਹਾ ਰੱਖੜੀ ਲੈ ਕੇ ਆਵੀਂ।
ਅੱਛਾ, ਤੇ ਕੀ ਆਂਦੀ ਆ?
ਆਂਦੀ ਘਰ ਸਲਾਹ ਕਰਦੀ ਆ।
ਹਾਂ।
ਮੈਂ ਚੱਲ ਜੇ ਹਨਾ ਅਭੀ ਦਾ ਡੈਡੀ ਨੀ ਇੱਥੇ ਤੇ ਅਭੀ ਨੂੰ ਤੇ ਰੀਝ ਜੀ ਆਉਂਦੀ ਆ।
ਆਹੋ, ਚੱਲ ਲੈ ਆਵੇ, ਨਾਲੇ ਉਦੋਂ ਦੀ ਆਈ ਨੀ ਗੀ, ਜਿਉਂ ਕਿਤੇ ਆਣ ਕੇ ਰਹੀ ਨੀ, ਤੇ ਅੱਜ ਨਾਲ ਚਾਰ ਦਿਨ ਰਹਿ ਪਏ ਆਣ ਕੇ।
ਆਹੋ, ਰਹਿਣ ਦਾ ਤੇ ਕੁਛ ਦੱਸਿਆ ਨੀ, ਰੱਖੜੀ ਦਾ ਵੀ ਕਹਿੰਦੀ ਕੋਈ ਨੀ ਘਰ ਸਲਾਹ ਕਰਦੀ ਆ ਤੇ ਫੇਰ ਆਉਂਗੀ।
ਹਾਂ।
ਆਹੋ, ਤੇ ਸੂਟ ਵੀ ਮੈਂ ਕਿਹਾ ਵੀ ਚੱਲ ਵੇਖ ਲਈ, ਆਪਣੀ ਜੇ ਮਰਜ਼ੀ ਦਾ ਲੈਣਾ ਵਾ ਤੇ ਆ ਕੇ ਬਣਾ ਲਈਂ।
ਹਾਂ।
ਤੇ ਜੇ ਨਹੀਂ ਤੇ ਆਪਾਂ ਜਾ ਕੇ ਲੈ ਆਵਾਂਗੇ।
ਨਹੀਂ, ਕੋਈ ਨੀ, ਸੂਟ ਵਧੀਆ ਜਿਹਾ ਬਣਾ ਕੇ ਦਵਾਂਗੇ। ਸੂਟ ਉਦੋਂ ਦਾ ਦਿੱਤਾ ਹੀ ਨੀ ਕੋਈ ਵੀ, ਨਾ ਵਿਚਾਰੀ ਆਣ ਕੇ ਰਹੀ ਆ।
ਆਹੋ, ਕੋਈ ਨੀ, ਉਹਨੂੰ ਫੇਰ ਫੋਨ ਕਰਕੇ ਪੁੱਛ ਲਾਂਗੇ ਵੀ ਅਸੀਂ ਬਣਾ ਲਿਆਈਏ ਕਿ ਜਾਂ ਆਪਣੀ ਮਰਜ਼ੀ ਨਾਲ ਲੈਣਾ ਤੂੰ।
ਪਹਿਲੀ ਰੱਖੜੀ ਆ, ਚੱਜ ਦਾ ਹੀ ਬਣਾਉਣਾ ਵਾ, ਮਾੜਾ ਮੋਟਾ ਨੀ।
ਨਹੀਂ, ਸੋਹਣੇ ਕੱਪੜੇ ਬਣਾ ਕੇ ਦਵਾਂਗੇ।
ਆਹੋ, ਨਾਲ ਪ੍ਰਾਹੁਣੇ ਦੇ ਬਣਾ ਦਾਂਗੇ।
ਆਹੋ।
ਇਹ ਥੋੜੀ ਗੱਲ ਵਾ ਵੀ ਮਾੜੇ ਮੋਟੇ ਦੇਣੇ ਆ। ਚੱਲ ਬਣਾ ਕੇ ਲਿਆ ਦਾਂਗੇ, ਉਹ ਕਿਹੜੀ ਸਾਡੇ ਸੂਟ ਤੇ ਆਈ ਆ। ਮਹਾਰਾਜ ਨੇ ਉਹਨੂੰ ਬਹੁਤ ਕੁਛ ਦਿੱਤਾ ਵਾ ਘਰ, ਸੌਖੀ ਆ ਆਪਣੇ ਘਰ ਉਹ। ਤੇ ਵਧੀਆ ਜਿਹਾ ਬਣਾ ਕੇ ਤੇ ਦਿੰਨੇ, ਕੋਈ ਗੱਲ ਨੀ।
ਆਹੋ, ਨਹੀਂ ਕੋਈ ਨੀ, ਬਣਾ ਲਿਆਉਂਦੇ ਆ। ਇਹਨੇ ਨਾਲ ਇਹ ਵਾ ਵੀ ਚੱਲ ਉਹ ਕਿਹੜੀ ਸਾਡੇ ਸੂਟ ਤੇ ਬੈਠੀ ਆ, ਨਿਆਣੇ ਦਾ ਜਰਾ ਕੁ ਵਾਹਵਾ ਇੱਜ਼ਤ ਜੀ ਬਣ ਜਾਂਦੀ, ਭਰਮ ਭਾ ਜਿਹਾ ਹੋ ਜਾਂਦਾ ਵਾ।
ਆਹ, ਉਹਨੂੰ ਤੇ ਮਹਾਰਾਜ ਨੇ ਘਰ ਹੀ ਬਥੇਰਾ ਦਿੱਤਾ, ਇੰਨੀ ਸੌਖੀ ਆ। ਪਰਮਾਤਮਾ ਏਦਾਂ ਤੇ ਹਰ ਇੱਕ ਦੀ ਧੀ ਸੌਖੀ ਹੋਵੇ ਜਿੱਦਾਂ ਸਾਡੀ ਆ।
ਆਹੋ, ਨਹੀਂ ਚੱਲ ਵਧੀਆ ਘਰ ਬਾਰ ਚੰਗਾ ਮਿਲ ਗਿਆ ਵਾ।
ਆਹੋ, ਚਲੋ ਨਿਆਣੀ ਨੂੰ ਮਹਾਰਾਜ ਕਰਮੀ ਭਾਗੀ ਕਰੇ। ਚੱਲ ਤੂੰ ਕਰ ਆਪਣਾ ਕੰਮ ਧੰਦਾ, ਕੋਈ ਨੀ, ਡੈਡੀ ਤੇਰਾ ਗਿਆ ਪੱਠਿਆਂ ਨੂੰ, ਆਉਂਦਾ ਵਾ ਤੇ ਉਹਨਾਂ ਸਲਾਹ ਕਰ ਲੈਨੇ ਆ, ਪੁੱਛ ਲੈਨੇ ਆ।
ਆਹੋ, ਚੱਲ ਪੁੱਛ ਲਿਓ, ਕੋਈ ਨੀ ਫਿਰ ਬਣਾ ਲਿਆਉਂਦੇ ਆ।
ਆਪ ਹੀ ਉਹਨੇ ਆਣ ਕੇ ਕੁੜੀ ਨੇ ਬਣਾਉਣਾ ਵਾ ਕਿ ਚਾਹੇ ਆਪ ਬਣਾ ਕੇ ਲਿਆਉਂਦੇ, ਫਿਰ ਨਾ ਹੋ ਤੇ ਚੱਲ ਜਾਂਗੇ, ਬਣਾ ਲਿਆਵਾਂਗੇ, ਕੋਈ ਗੱਲ ਨੀ।
ਆਹੋ, ਚੱਲ ਕੋਈ ਨੀ।
ਪਤਾ ਨਹੀਂ ਬਾਹਰੋਂ ਤਾਂ ਹਾਲੇ ਤੱਕ ਤੇ ਆਏ ਨਹੀਂ ਆ। ਚੱਲ ਆਉਂਦੇ ਤੇ ਮੈਂ ਇਹਨਾਂ ਨਾਲ ਸਲਾਹ ਕਰ ਹੀ ਲੈਂਦੀ। ਫਿਰ ਹਨਾ ਭਾਬੀ ਨੇ ਕਰਦੀ ਰਹਿਣਾ ਵਾ ਵੀ ਆਈ ਨਹੀਂ ਆ। ਪਤਾ ਨਹੀਂ ਹੁਣ ਕਦੋਂ ਕੁ ਆਉਂਦੇ ਆ।
ਹਰਪਿੰਦਰ, ਕੱਲੀ ਗੱਲਾਂ ਕਰਨ ਡਈ ਆ?
ਲੈ, ਤੁਹਾਨੂੰ ਹੀ ਉਡੀਕਣ ਡਈ ਸੀ ਬੈਠੀ ਤੇ।
ਅੱਛਾ ਅੱਛਾ, ਕੰਮ ਹੀ ਕੋਈ?
ਕੰਮ ਕੁਮ ਕਾਹਦਾ ਸੀ?
ਹਾਂ।
ਵੀ ਉਹ ਭਾਬੀ ਦਾ ਆਉਣ ਡਿਆ ਸੀ ਫੋਨ।
ਪਿੰਡੋਂ?
ਪਿੰਡੋਂ ਹੀ।
ਆਹੋ।
ਤੇ ਆਖਣ ਦੀ ਸੀ ਕਿ ਵਿਆਹ ਤੋਂ ਬਾਅਦ ਉਹ ਬਸ ਰਹਿਣ ਹੀ ਆਈ ਜਿਹੜਾ ਆਈ ਆ, ਤੇ ਮੁੜ ਕੇ ਆਈ ਨਹੀਂ ਹੈਗੀ।
ਅੱਛਾ ਅੱਛਾ।
ਤੇ ਚੱਲ ਆ ਜਾ, ਤੇ ਨਾਲੇ ਚੱਲ ਹੁਣ ਰੱਖੜੀ ਵੀ ਆਈ ਆ।
ਆਹੋ, ਰੱਖੜੀ ਤੇ ਆਈ ਆ ਉਦਾਂ।
ਆਹੋ, ਤੇ ਆਖਣ ਦੀ ਸੀ ਵੀ ਚੱਲ ਹੋ ਜਿਓ ਤੇ ਨਾਲੇ ਰੱਖੜੀ ਚੱਲ ਬੰਨ੍ਹ ਜੀਂ। ਚੱਲ ਵੀਰ ਤੇਰਾ ਤੇ ਨਹੀਂ ਗਾ ਇੱਥੇ ਹੈਗਾ, ਉਹ ਤੇ ਚੱਲ ਬਾਹਰ ਆ।
ਓਏ ਆਹੋ, ਉਹ ਤੇ ਬਾਹਰ ਵਾ।
ਤੇ ਫਿਰ ਭਤੀਆ ਤੇਰਾ ਕਰਦਾ ਵਾ ਵੀ ਲੈ ਵੀ ਆਈ ਨੀ ਭੂਆ ਚਾਹੇ
ਤੇ ਚੱਲ ਕੋਈ ਗੱਲ ਨਹੀਂ, ਜੇ ਨਿਆਣਾ ਜਿੱਦ ਕਰਨ ਡਿਆ ਵਾ ਤੇ ਚੱਲ ਜਾਂਗੇ ਕਿਸੇ ਦਿਨ।
ਆਹ ਨਾਲੇ ਪਤਾ ਤੁਹਾਨੂੰ ਵਿਆਹ ਤੋਂ ਬਾਅਦ ਪਹਿਲੀ ਵਾਰ ਤੇ ਰੱਖੜੀ ਆਈ ਆ ਹਨਾ। ਫਿਰ ਉਹਦੇ ਮਨ ਦੇ ਵਿੱਚ ਵੀ ਆਉਣਾ ਨਿਆਣੇ ਦੇ ਵੀ ਆਈ ਨਹੀਂ ਹੈਗੀ ਭੂਆ।
ਉਹ ਆਹੋ, ਇਹ ਤੇ ਹੈ ਹੀ ਆ।
ਤੇ ਮੈਂ ਏਦਾਂ ਕਹਿੰਦੀ ਸੀ ਵੀ ਕਿੱਦਾਂ ਕਰੀਏ ਫਿਰ?
ਚੱਲ ਕੋਈ ਗੱਲ ਨਹੀਂ, ਤੂੰ ਕਾਹਲੀ ਟੈਨਸ਼ਨ ਲੈਣ ਡਈ ਆ? ਪਿੰਡ ਜਾਣਾ ਹੀ ਆ ਤੇ ਤੂੰ ਏਦਾਂ ਕਰ ਹਾਂ, ਮੰਮੀ ਨੂੰ ਪੁੱਛ ਲੈ ਮਾੜਾ ਜਿਹਾ, ਤੇ ਜਿੱਦਣ ਕਹੂਗੀ ਨਾ ਮੰਮੀ, ਤੇ ਉਦਣ ਹੀ ਚੱਲ ਜਾਂਗੇ ਫਿਰ।
ਹਾਂ। ਆਹੋ। ਆਹੋ, ਵੈਸੇ ਰੱਖੜੀ 'ਚ ਤਾਂ ਦਿਨ ਹੈਗੇ ਹੀ ਆ ਹਲੇ, ਉਹ ਤੇ ਮੈਂ ਤੁਹਾਡੇ ਨਾਲ ਹਲੇ ਮਾੜੀ ਜਿਹੀ ਚਲੋ ਸਲਾਹ ਕੀਤੀ ਆ।
ਉਹ ਕੋਈ ਗੱਲ ਨਹੀਂ ਆ, ਸਾਰਾ ਮਹੀਨਾ ਰੱਖੜੀ ਆ, ਜੇ ਰੱਖੜੀ ਲੰਘ ਵੀ ਜਾਊਗੀ ਤੇ ਆ ਮਹੀਨਾ ਬੰਨ੍ਹਦੇ ਰਹਿੰਦੇ ਹੁੰਦੇ ਲੋਕੀ।
ਆਹੋ, ਨਹੀਂ ਉਹ ਤਾਂ ਕੋਈ ਗੱਲ ਨਹੀਂ ਆ, ਕੋਈ ਨਹੀਂ, ਜਦੋਂ ਮਰਜ਼ੀ ਚੱਲ ਜਾਂਗੇ।
ਆਹੋ।
ਆ ਤੇ ਉਹ ਏਦਾਂ ਬਾਕੀ ਵਧੀਆ ਠੀਕ ਠਾਕ ਹੀ ਸਾਰੇ, ਬਸ ਉਹ ਇਹੋ ਡਈ ਸੀ ਕਹਿਣ ਕਿ ਮੈਂ ਤੇਰੇ ਵਾਸਤੇ ਸੂਟ ਸਾਟ ਬਣਾ ਕੇ ਰੱਖਿਆ ਵਾ, ਨਾਲੇ ਚੱਲ ਆਪਣੀ ਮਰਜ਼ੀ ਲੈ ਲਈ।
ਤੇ ਬਾਕੀ ਠੀਕ ਠਾਕ ਆ ਨਾ ਰਾਜੀ ਬਾਜੀ ਸਾਰੇ? ਅੱਛਾ। ਲੈ, ਉਹਨੂੰ ਕਹਿਣਾ ਇੰਨੀ ਖੇਚਲ ਕਾਹਲੀ ਕਰਨ ਦੇ ਤੁਸੀਂ।
ਮੈਂ ਤਾਂ ਕਹਿਣ ਦੀ ਸੀ ਵੀ ਐਵੇਂ ਜਾਣ ਕੇ ਹੀ ਕਿ ਮੈਂ ਚੱਲ ਅੱਗੇ ਥੋੜਾ ਦਿੰਨੇ ਆ ਤੁਸੀਂ, ਜਦੋਂ ਜਦੋਂ ਜਾਂਦੀ ਹਰ ਵਾਰੀ ਕੁਛ ਨਾ ਕੁਛ ਦਿੰਨੇ ਹੀ ਆ ਲੈ ਕੇ।
ਤੂੰ ਤੇ ਨਹੀਂ ਕਿਤੇ ਕਿਹਾ ਤਾਂ ਮੈਨੂੰ ਸੂਟ ਬਣਾ ਕੇ ਦਓ?
ਲੈ ਦੱਸ, ਮੈਨੂੰ ਸੂਟਾਂ ਦੀ ਕਮੀ ਆ ਦੱਸ? ਰੋਜ਼ ਵੰਨ ਸਵੰਨੇ ਪਾਉਣੀ ਆ।
ਉਹ ਤਾਂ ਹੀ ਮੈਂ ਕਹਿਣ ਡਿਆ ਨਾ, ਤੂੰ ਨਾ ਕਿਹਾ ਕਰ ਉਹਨਾਂ ਨੂੰ ਕੋਈ ਵੀ ਗੱਲ। ਜੋ ਕਰਦੇ ਹੁੰਦੇ ਆ ਨਾ, ਉਹਨਾਂ ਨੂੰ ਮਰਜ਼ੀ ਕਰਨ ਦੇ ਆਪਣੀ।
ਉਹ ਨਹੀਂ ਬਾਬਾ, ਮੈਂ ਸੂਟ ਵੱਲੋਂ ਕਿਹਾ ਹੀ ਨਹੀਂ ਆ।
ਆਹੋ। ਤੇ ਚੱਲ ਕੋਈ ਗੱਲ ਨਹੀਂ।
ਉਹ ਤੇ ਆਪ ਹੀ ਭਾਬੀ ਕਹੀ ਜਾਂਦੇ ਸੀ ਵੀ ਚੱਲ ਨਹੀਂ ਵੀ ਮੈਂ ਸੂਟ ਤੈਨੂੰ ਲੈ ਕੇ ਦੇਣਾ ਵਾ।
ਰਹੀ ਗੱਲ ਰੱਖੜੀ ਦੀ, ਰੱਖੜੀ ਲੈ ਕੇ ਅਸੀਂ ਚੱਲ ਜਾਂਗੇ। ਮੇਰੇ ਵੱਲੋਂ ਹਾਂ ਹੀ ਆ, ਜਿੱਦਣ ਜਾਣਾ ਹੋਊਗਾ ਨਾ ਚੱਲ ਜਾਂਗੇ। ਹੁਣ ਕਿਹੜਾ ਕੋਈ ਕੰਮ ਵਾ?
ਤੇ ਫਿਰ ਮੰਮੀ ਨੂੰ ਤੁਸੀਂ ਪੁੱਛੋਗੇ ਕਿ ਜਾਂ ਫਿਰ ਮੈਂ ਪੁੱਛਾਂ?
ਉਹ ਚੱਲ ਇਹ ਆ ਵੀ ਤੂੰ ਪੁੱਛ ਲੈ, ਮੇਰੇ ਪੁੱਛੇ ਦੀ ਗੱਲ ਹੋਰ ਵਾ।
ਚੱਲ ਫਿਰ ਮੈਂ ਹੀ ਪੁੱਛ ਲੈਂਦੀ ਆ।
ਆਹੋ, ਉਹ ਤੇ ਬੈਠੇ ਹੋ ਬਾਹਰ।
ਚੱਲ ਇਹ ਕਿ ਮੈਂ ਹਨਾ ਪੈਰ ਤੇ ਵੀ ਕੀ ਪੁੱਛਣਾ ਹੁੰਦਾ ਵਾ, ਪਹਿਲਾਂ ਬੰਦੇ ਨੇ ਸਲਾਹ ਕੀਤੀ ਹੈ, ਅਗਲੇ ਨੂੰ ਪਤਾ ਹੋਊਗਾ ਨਾ।
ਓਏ ਆਹੋ, ਚੱਲ ਕੋਈ ਗੱਲ ਨਹੀਂ, ਤੂੰ ਸਲਾਹ ਕਰ ਲਾ।
ਆਹੋ, ਜਾਣ ਨੂੰ ਤੇ ਭਾਵੇਂ ਕੱਲ ਨੂੰ ਚੱਲ ਜਾਈਏ ਚਾਹੇ ਪਰਸੋਂ ਨੂੰ ਚੱਲ ਜਾਈਏ।
ਹਾਂ, ਉਹ ਮੰਮੀ ਨੇ ਕਿਹੜੀ ਨਾ ਕਰਨੀ ਆ। ਤੇ ਪਰ ਇਹ ਆ ਵੀ ਚੱਲ ਪੁੱਛਿਆ ਹੋਊਗਾ ਨਾ, ਫਿਰ ਸਿਆਣੇ ਬੰਦੇ ਨੂੰ ਵੀ ਹੁੰਦਾ ਵਾ ਵੀ ਮੈਨੂੰ ਪੁੱਛ ਕੇ ਜਾਂਦੇ ਆ।
ਹਾਂ। ਤੇ ਉਹ ਦੀਦੀ ਦਾ ਨਹੀਂ ਆਇਆ ਫੋਨ?
ਦੀਦੀ ਦਾ ਨਹੀਂ ਅਜੇ ਆਇਆ ਫੋਨ।
ਹਾਂ।
ਤੇ ਨਾ ਮੈਂ ਕੀਤਾ ਹੀ ਅਜੇ। ਕੋਈ ਗੱਲ ਨਹੀਂ, ਉਹਨੂੰ ਵੀ ਕਰ ਲਾਂਗੇ ਕਿਸੇ ਦਿਨ।
ਆਹ ਚਲੋ ਪੁੱਛਦੀ ਆ ਭਲਾ ਮੰਮੀ ਨੂੰ, ਕੀ ਪਤਾ ਮੰਮੀ ਨੂੰ ਆਇਆ ਹੋਵੇ।
ਆਹੋ। ਕੋਈ ਗੱਲ ਨਹੀਂ, ਉਹਨੇ ਵੀ ਆਉਣਾ ਹੋਊਗਾ ਤੇ ਆ ਜਾਊਗੀ, ਕੋਈ ਗੱਲ ਨਹੀਂ। ਤੂੰ ਪੁੱਛ ਕੇ ਨਾ ਤੇ ਮੈਨੂੰ ਦੱਸ ਫਿਰ ਕੀ ਕਹਿੰਦੀ ਮੰਮੀ।
ਚਲੋ ਠੀਕ ਆ, ਕੋਈ ਨਹੀਂ ਪੁੱਛ ਲੈਣੀ ਆ।
ਆਹੋ, ਪੁੱਛ ਲੈ ਪੁੱਛ ਲੈ।
ਮੰਮੀ ਲੈ ਆ ਬੈਠੇ, ਮੈਂ ਬਾਹਰ ਲੱਭਦੀ ਆਈ ਆ।
ਆ ਜਾ, ਮੈਂ ਡਈ ਚੌਲ ਚੁਣਨ ਡਈ ਹਾਂ, ਮੈਂ ਕਿਹਾ ਚਲੋ ਸਬਜ਼ੀ ਬਣਾਈ ਸੀ ਤੇ ਮੈਂ ਨਾਲ ਚੌਲ ਬਣਾ ਲੈਣੀ ਆਂ।
ਚੱਲ ਕੋਈ ਨਹੀਂ ਮੈਂ ਬਣਾ ਹੀ ਲੈਣੇ, ਤੁਸੀਂ ਰਹਿਣ ਦਿੰਦੇ ਦੱਸ।
ਚੱਲ ਮੈਂ ਚੁਣ ਦਿੰਨੀ ਆ ਤੇ ਬਣਾ ਲਈ ਮੁੜ ਕੇ ਫਿਰ।
ਚਲੋ ਠੀਕ ਆ।
ਹੂੰ, ਹੋਰ?
ਹੋਰ ਅੰਮੀ, ਕੰਮ ਤੇ ਨਹੀਂ ਕੋਈ ਵੀ ਏਡਾ। ਮੈਂ ਵੀ ਆਈ ਆ ਤੁਹਾਡੇ ਵੱਲ।
ਅੱਛਾ।
ਭਾਬੀ ਦਾ ਆਇਆ ਸੀ ਫੋਨ ਪਿੰਡੋਂ।
ਕੀ ਆਂਦੀ?
ਕਹਿਣਾ ਉਹਨਾਂ ਨੇ ਕੀ ਆ, ਆਖਣ ਦੇ ਸੀ ਕਿ ਚੱਲ ਕਦੇ ਦੀ ਆਈ ਆ, ਆ ਜਾ ਨਾਲੇ ਮਿਲ ਗਿਲ ਜਾ, ਤੇ ਨਾਲੇ ਫਿਰ ਆਖਣ ਦੇ ਵੀ ਚੱਲ ਰੱਖੜੀ ਆਈ ਆ, ਨਾਲੇ ਰੱਖੜੀ ਲੈ ਆਈ।
ਅੱਛਾ।
ਤੇ ਤਾਂ ਕਰਕੇ ਡਏ ਸੀ ਫੋਨ ਕਰਨ ਤੇ ਮੈਂ ਤਾਂ ਹੀ ਆਈ ਸੀ ਤੁਹਾਡੇ ਵੱਲ।
ਤੇ ਉਹ ਕੁੜੀ ਨੂੰ ਕੀਤਾ ਫੋਨ? ਉਹਨੇ ਵੀ ਆਉਣਾ ਸੀ ਰੱਖੜੀ ਲੈ ਕੇ।
ਦੀਦੀ ਨੂੰ?
ਆਹੋ।
ਦੀਦੀ ਨੂੰ ਮੈਂ ਪੁੱਛਿਆ ਤਾਂ ਹੈਗਾ ਸੀ ਇਹਨਾਂ ਨੂੰ, ਤੇ ਇਹ ਆਖਣ ਦੇ ਸੀ ਵੀ ਸ਼ਾਇਦ ਮੰਮੀ ਵਾਲੇ ਫੋਨ ਤੇ ਆਇਆ ਹੋਵੇ।
ਨਹੀਂ, ਮੇਰੇ ਫੋਨ ਤੇ ਤਾਂ ਨਹੀਂ ਆਇਆ, ਤੁਹਾਨੂੰ ਨਹੀਂ ਆਇਆ? ਫਿਰ ਜੇ ਤੁਸੀਂ ਪੁੱਛ ਲੈਣਾ ਸੀ ਵੀ ਤੁਸੀਂ ਆਉਣਾ ਨਹੀਂ ਰੱਖੜੀ ਲੈ ਕੇ।
ਉਹ ਨਹੀਂ ਨਹੀਂ ਮੰਮੀ, ਕਰਨਾ ਵਾ ਦੀਦੀ ਨੂੰ ਵੀ ਫੋਨ।
ਹਾਂ।
ਉਹਨਾਂ ਨੂੰ ਵੀ ਲਾਉਂਦੇ ਆ, ਕੋਈ ਨਹੀਂ ਸ਼ਾਮ ਨੂੰ ਚਾਹੇ ਕਰ ਲੈਨੇ ਆ, ਤੇ ਕੋਈ ਗੱਲ ਨਹੀਂ, ਉਹ ਵੀ ਆ ਜਾਣਗੇ, ਉਹਨਾਂ ਨੇ ਵੀ ਆਉਣਾ ਹੀ ਆ। ਫਿਰ ਕੀ, ਇਹ ਦਿਨ ਤਿਉਹਾਰ ਸਾਰੇ ਭੈਣ ਭਰਾਵਾਂ ਦਾ ਹੀ ਹੁੰਦਾ ਵਾ।
ਆਹੋ।
ਆ ਤੇ ਉਹਨਾਂ ਨੇ ਵੀ ਆਪਣੇ ਭਰਾ ਨੂੰ ਬੰਨਣ ਆਉਣਾ ਵਾ, ਕੋਈ ਗੱਲ ਨਹੀਂ।
ਤੁਸੀਂ ਘਰੋਂ ਨਿਕਲ ਜਾਓ ਤੇ ਮੁੜ ਕੇ ਉਹ ਰੱਖੜੀ ਲੈ ਕੇ ਆ ਜੇ ਇੱਥੇ।
ਨਹੀਂ ਮੰਮੀ, ਕੋਈ ਨਹੀਂ, ਜੇ ਅਸੀਂ ਵੀ ਜਾਣਾ ਵਾ ਤੇ ਅਗਲੇ ਦਿਨ ਦੀਦੀ ਆ ਜਾਣਗੇ, ਅਸੀਂ ਕੱਲ ਨੂੰ ਹੋ ਆਉਂਦੇ ਆ ਜਾ ਕੇ।
ਪੁੱਛ ਲਓ ਉਹਨੂੰ ਕੁੜੀ ਨੂੰ ਪਹਿਲਾਂ ਤੇ ਫਿਰ ਜਾਓ ਜਿੱਧਰ ਜਾਣਾ ਵਾ। ਜਿਸ ਤਰ੍ਹਾਂ ਉਹ ਆਖੂਗੀ ਉਸ ਤਰ੍ਹਾਂ ਚੱਲ ਕਰਿਓ।
ਚਲੋ ਕੋਈ ਨਹੀਂ, ਦੀਦੀ ਨੂੰ ਪੁੱਛ ਲੈਨੇ ਆ ਪਹਿਲਾਂ। ਫਿਰ।
ਆਹੋ, ਦੀਦੀ ਨੂੰ ਪੁੱਛ ਲਓ ਪਹਿਲਾਂ।
ਠੀਕ ਆ।
ਜਿੱਦਾਂ ਉਹ ਆਖੂਗੀ ਉਦਾਂ ਕਰ ਲਿਓ।
ਚਲੋ ਕੋਈ ਨਹੀਂ, ਜੇ ਉਹਨਾਂ ਨੇ ਪਹਿਲਾਂ ਆਉਣਾ ਫਿਰ ਅਸੀਂ ਬਾਅਦ ਚ ਚੱਲ ਜਾਂਗੇ।
ਆਹੋ।
ਚਲੋ ਕੋਈ ਨਹੀਂ ਅੰਮੀ, ਤੇ ਆਹ ਦੇ ਦਿਓ ਮੈਨੂੰ, ਮੈਂ ਬਣਾ ਲੈਨੀ ਆ।
ਚੱਲ ਬਣਾ ਲਾ ਫਿਰ ਇਹਨਾਂ ਨੂੰ। ਪਹਿਲਾਂ ਕੁੜੀ ਆਊਗੀ ਤੇ ਫੇਰ ਹੀ ਤੂੰ ਜਾਏਂਗੀ ਕਿਸੇ ਪਾਸੇ, ਇਸ ਤਰ੍ਹਾਂ ਨੀ ਤੁਹਾਨੂੰ ਮੈਂ ਜਾਣ ਦਿੰਦੀ। ਜੇ ਕਿਸੇ ਨੇ ਆਖਿਆ ਫੋਨ ਫਾਨ ਉਹਨੂੰ ਕਰਕੇ ਪੁੱਛ ਲਓ ਪਹਿਲਾਂ, ਉਹ ਵੀ ਤੁਸੀਂ ਕੀਤਾ ਨਹੀਂ ਆ ਫੋਨ ਉਹਨੂੰ। ਚੱਲ ਪਹਿਲਾਂ ਹੁਣ ਇੱਕ ਮੈਂ ਮੁੰਡੇ ਨੂੰ ਪੁੱਛਣੀ ਆ ਵੀ ਭਲਾ ਵੀ ਇਹਨੂੰ ਅੱਜ ਉਹ ਕੁੜੀ ਨੂੰ ਕੀਤਾ ਫੋਨ ਕਿ ਨਹੀਂ ਕੀਤਾ ਇਹਨਾਂ ਨੇ। ਜੇ ਉਹਨੂੰ ਕਰਨਗੇ ਤੇ ਫੇਰ ਹੀ ਪਤਾ ਲੱਗੂਗਾ ਵੀ ਉਹਨੇ ਆਉਣਾ ਕਿ ਨਹੀਂ, ਤੇ ਫੇਰ ਹੀ ਜਾਊਗੀ ਕਿਸੇ ਬੰਨੇ ਰੱਖੜੀ ਲੈ ਕੇ। ਵੇ ਲਵਲੀ।
ਮੰਮੀ ਆਵਾਜ਼ਾਂ ਮਾਰਨ ਡਈ।
ਆਵਾਜ਼ਾਂ ਮਾਰਨ ਡਈ ਤੇ ਮੈਂ ਕਿਹਾ ਤੂੰ ਚੱਲ ਜਾਣਾ ਸਹੁਰੇ, ਤੇ ਕੁੜੀ ਨੂੰ ਕੀਤਾ ਫੋਨ ਤੂੰ?
ਕੁੜੀ ਨੂੰ ਨਹੀਂ ਮੈਂ ਕੀਤਾ ਫੋਨ।
ਤੇ ਉਹਨੂੰ ਕਰਨਾ ਨਹੀਂ ਆ? ਉਹਨੂੰ ਕਰਕੇ ਪੁੱਛਣਾ ਵੀ ਆਉਣਾ ਨਹੀਂ ਰੱਖੜੀ ਲੈ ਕੇ ਉਹਨੇ। ਤੂੰ ਉਧਰ ਨੂੰ ਚੱਲ ਗਿਆ, ਉਹ ਰੱਖੜੀ ਲੈ ਕੇ ਆ ਜਾਊਗੀ ਤੇ ਫਿਰ ਇੱਥੇ ਕੀ ਕਰ, ਕਿੱਦਾਂ ਕੰਮ ਚੱਲੂ?
ਚੱਲ ਕੋਈ ਗੱਲ ਨਹੀਂ, ਉਹਨੂੰ ਫੋਨ ਕਰਕੇ ਪੁੱਛ ਲੈਨੇ ਆ।
ਪੁੱਛ ਲੈ ਪਹਿਲਾਂ ਉਹਨੂੰ।
ਨਹੀਂ ਤੇ ਅਸੀਂ ਕੱਲ ਨੂੰ ਹੋਵਾਂਗੇ ਤੇ ਅਸੀਂ ਸ਼ਾਮਾਂ ਨੂੰ ਆ ਜਾਣਾ ਵਾ।
ਪਹਿਲਾਂ ਕੁੜੀ ਨੂੰ ਪੁੱਛ ਲਾ ਵੀ ਕੀ ਇਹ ਤੁਹਾਨੂੰ ਆਂਦੀ ਆ ਉਹ, ਤੇ ਫੇਰ ਜਾਓ ਜਿੱਧਰ ਜਾਣਾ ਵਾ।
ਚੱਲ ਕੋਈ ਗੱਲ ਨਹੀਂ, ਪਹਿਲਾਂ ਕੁੜੀ ਨੂੰ ਪੁੱਛ ਲੈਣਾ।
ਆਖਣ ਡਈ ਮੈਂ ਰੱਖੜੀ ਲੈ ਕੇ ਜਾਣਾ ਵਾ, ਤੇ ਫਿਰ ਹੁਣ ਮੈਂ ਉਹ ਕੁੜੀ ਨੂੰ ਪਹਿਲਾਂ ਪੁੱਛ ਲਓ।
ਕੋਈ ਗੱਲ ਨਹੀਂ, ਫੋਨ ਤੇ ਪੁੱਛ ਕੇ ਤੇ ਫਿਰ ਤੈਨੂੰ ਦੱਸਣਾ ਵਾ।
ਆਹੋ।
ਕੀ ਆਂਦੀ ਹੈ ਭਲਾ। ਕੋਈ ਗੱਲ ਨਹੀਂ, ਪੁੱਛ ਕੇ ਦੱਸ ਦੂੰਗਾ।
ਚੱਲ ਠੀਕ ਆ।
ਆ ਗਏ ਬੰਬੀ ਤੋਂ?
ਉਹ ਆਹੋ, ਆ ਹੀ ਗਿਆ ਸੀ ਮੈਂ, ਤੂੜੀ ਜਿਹੀ ਇੱਧਰ ਵੇਖਣ ਡਿਆ ਹਾਂ ਮੈਂ।
ਤੂੜੀ ਸੁਟਾਉਣ ਡਏ?
ਹਾਂ।
ਤੇ ਉਹ ਫੋਨ ਆਇਆ ਸੀ ਕੁੜੀ ਦਾ।
ਹਾਂ।
ਤੇ ਉਹਨੂੰ ਆਖਿਆ ਸੀ ਪਹਿਲਾਂ ਤੇ ਉਹਨੇ ਕਵਲ ਨੇ ਕੀਤਾ ਸੀਗਾ।
ਹਾਂ।
ਤੇ ਉਹ ਆਂਦੀ ਮੈਂ ਰੱਖੜੀ ਲੈ ਕੇ ਆਉਣਾ ਵਾ।
ਚੱਲ ਕੋਈ ਨਹੀਂ, ਰੱਖੜੀ ਲੈ ਕੇ ਆਉਣਾ ਤੇ ਲੈ ਆਵੇ ਰੱਖੜੀ ਨੂੰ ਕੀ ਆ।
ਤੇ ਉਹ ਮੈਂ ਕਿਹਾ ਕੱਪੜੇ ਕੁੱਪੜੇ ਉਹਨੂੰ ਬਣਾ ਕੇ ਦੇਣੇ ਆ, ਪਹਿਲੀ ਰੱਖੜੀ ਆ ਤੇ ਨਾਲ ਪ੍ਰਾਹੁਣੇ ਦੇ ਵੀ ਬਣਾਉਣੇ ਤੇ ਉਹਦੇ ਵੀ ਬਣਾਉਣੇ ਆ।
ਬਣਾਉਣੇ ਆ ਤੇ ਤੂੰ ਤੇ ਕਵਲ ਚੱਲ ਜਾਓ ਹਾਂ ਦੋਵੇਂ ਜਾਣੀਆਂ, ਮੈਂ ਉੱਥੇ ਕਰਨਾ ਤੇ ਪੈਸੇ ਲੈ ਜਾਓ।
ਨਹੀਂ ਤੇ ਤੁਸੀਂ ਨਾ ਨਾਲ ਜਾਓਗੇ?
ਉਹ ਨਹੀਂ, ਮੈਂ ਉਹ ਇੱਥੇ ਵੀ ਉਹ ਪੱਠੇ ਪੁੱਠੇ ਵੱਢਣ ਡਿਆ, ਲਿਆਉਣੇ ਆ ਜਾ ਕੇ ਮੁੰਡਾ, ਤੇ ਨਾਲੇ ਮੈਂ ਇੱਥੇ ਆ ਤੂੜੀ ਸਟਾਉਣ ਡਿਆ ਵਾਂ।
ਆਹੋ ਚੱਲ ਉੱਥੋਂ ਤੇ ਵਿਚਾਰੀ ਕਦੀ ਆਈ ਨਹੀਂ, 2-3 ਮਹੀਨੇ ਵਿਆਹ ਨੂੰ ਹੋ ਗਏ ਉਦੋਂ ਦੀ, ਤੇ ਚੱਲ ਹੁਣ ਪਹਿਲੀ ਰੱਖੜੀ ਆ।
ਏਦਾਂ ਕਰਨਾ ਵੀ ਲੀੜੇ ਮਾੜੇ ਨਹੀਂ ਲੈ ਕੇ ਦੇਣੇ।
ਨਹੀਂ, ਲੀੜੇ ਕੋ ਮਾੜੇ ਲੈ ਕੇ ਦੇਣੇ ਆ।
ਆਹੋ।
ਉਹ ਥੋੜਾ ਵੀ ਹੁਣ ਗੱਲਾਂ ਕਰਾਉਣੀਆਂ, ਜੇ ਸੌਖੇ ਘਰ ਵਾ ਤੇ ਚੱਜ ਦੇ ਲੀੜੇ ਲਵਾਂਗੇ ਕਿ।
ਆਹੋ, ਵੀ ਉਹ ਚੰਗੇ ਭਲੇ ਸੌਖੇ ਆ ਤੇ ਐਵੇਂ ਲੀੜਿਆਂ ਤੋਂ ਥੋੜ੍ਹੀ ਥੋੜ੍ਹੀ ਗੱਲ ਹੁੰਦੀ ਉਹਦੇ, ਲੀੜੇ ਨਹੀਂ ਉਹ ਮਾੜੇ ਲੈਣੇ।
ਆਹੋ, ਉਹਨੇ ਤੇ ਵਿਚਾਰੀ ਨੇ ਕੀ ਕਹਿਣਾ, ਬੁੱਢੀਆਂ ਹੀ ਆ ਵੇਖ ਵੇਖ ਕੇ ਆਖ ਦਿੰਦੀਆਂ ਵੀ ਆਹ ਕੀ ਦਿੱਤਾ, ਆਹ ਕੀ ਦਿੱਤਾ ਵਾ।
ਮੈਂ ਪੱਠੇ ਲੈ ਕੇ ਆ ਗਿਆ ਤੇ ਮੁੰਡਾ ਪੱਠੇ ਡਿਆ ਵੱਢਣ ਤੇ ਤੁਸੀਂ ਤਿਆਰ ਹੋ ਤੇ ਆਣ ਕੇ ਦਿੰਨਾ ਪੈਸੇ ਮੈਂ।
ਚੱਲ ਠੀਕ ਵਾ, ਕਵਲ ਨੂੰ ਆਨੀ ਆ, ਉਹ ਕਰ ਲੈ ਕੰਮ ਧੰਦਾ ਥੋੜਾ ਬਹੁਤਾ ਜਿਹੜਾ ਰਹਿੰਦਾ ਵਾ ਤੇ ਕਰਕੇ ਤੇ ਫਿਰ ਅਸੀਂ ਚੱਲ ਜਾਂਦੇ ਆ।
ਆ ਮੁੜ ਕੇ ਉਹਨਾਂ ਉੱਧਰ ਵੀ ਜਾਣਾ ਤੇ ਟਾਈਮ ਨਾਲ ਚੱਲ ਜਿਓ ਤੇ ਮੁੜ ਆਇਓ।
ਨਹੀਂ, ਅਸੀਂ ਨਹੀਂ ਜਾਣਾ, ਉਹਨੇ ਹੀ ਆਉਣਾ ਵਾ।
ਅੱਛਾ।
ਉਹਨੇ ਹੀ ਆਉਣਾ ਵਾ, ਆ ਜਾਂਦੀ, ਕੋਈ ਨਹੀਂ, ਉਹਨੂੰ ਫੋਨ ਕਰ ਦਿੰਦੇ ਫਿਰ।
ਠੀਕ ਆ।
ਹਾਂ ਚੱਲ, ਜੇ ਹੀਰਾ ਨਹੀਂ ਇੱਥੇ ਤੇ ਅਭੀ ਤੇ ਇੱਥੇ ਹੀ ਆ ਨਾ।
ਤੁਹਾਨੂੰ ਨੀਂਦ ਆ ਗਈ ਆ? ਉੱਠੋ ਹਾਂ ਤਾਂ ਜਰੀ ਕਿ ਮੇਰੀ ਗੱਲ ਸੁਣੋ।
ਆ ਜਾਓ, ਬਹਿ ਜਾਓ।
ਬਾਹਰ ਦਾ ਹੋ ਗਿਆ ਕੰਮ ਧੰਦਾ?
ਆਹੋ, ਬਾਹਰ ਦਾ ਹੋ ਗਿਆ, ਤਾਂ ਹੀ ਲੰਮੇ ਪਿਆ ਸੀ ਆਣ ਕੇ।
ਉਹ ਆਏ ਖਾਦ ਪਾਉਣ ਵਾਲੇ, ਪਾ ਗਏ ਆ?
ਪਾ ਗਏ ਆ।
ਚੱਲ ਇਹ ਆ ਵੀ ਕੰਮ ਮੁੱਕ ਗਿਆ।
ਓਏ ਆਹੋ, ਹੈ ਤੇ ਧੁੱਪ ਹੀ, ਗਰਮੀ ਸੀ, ਪਰ ਉਹ ਲੱਗੇ ਰਹੇ ਵਿਚਾਰੇ।
ਉਹਨਾਂ ਦਾ ਵਿਚਾਰਿਆਂ ਦਾ ਰੋਜ਼ ਦਾ ਕੰਮ ਆ, ਕੀ ਕਰਨਾ ਹੁਣ।
ਆਹੋ।
ਟਾਈਮ ਜੇ ਇਦਾਂ ਦਾ ਹੈ, ਢਿੱਡ ਵੀ ਅਗਲੇ ਨੇ ਭਰਨਾ ਹੋਇਆ।
ਇਹ ਤਾਂ ਹੈ।
ਕਿੰਨੀ ਮਹਿੰਗਾਈ ਆ।
ਮਹਿੰਗਾਈ ਤੇ ਬੜੀ।
ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਇਹ ਸੀ।
ਹਾਂਜੀ।
ਵੀ ਦਲਜਿੰਦਰ ਕਹਿਣ ਡਈ ਆ ਮੈਂ ਰੱਖੜੀ ਬੰਨਣ ਜਾਣਾ ਵਾ।
ਤੇ ਜਾਣ ਦੇ ਉਹਨੂੰ।
ਜਾਣ ਦੇ ਉਹਨੂੰ? ਤੁਹਾਡਾ ਦਿਮਾਗ ਠੀਕ ਵਾ?
ਤੇ ਦੱਸ ਫੇਰ ਕੀ, ਜਾਣਾ ਨਹੀਂ ਉਹਨੇ ਆਪਣੇ ਰੱਖੜੀ ਬੰਨਣ?
ਗੱਲ ਜਾਣ ਦੀ ਨੀ ਗੀ, ਗਵਾਂਢ ਤੇ ਮੌਤ ਹੋਈ ਆ ਤੇ ਜੇ ਰੱਖੜੀ ਬੰਨਣ ਜਾਊਗੀ ਤਾਂ ਅਗਲੇ ਕੀ ਸੋਚਣਗੇ?
ਤੇ ਉਹਨੂੰ ਦੱਸ ਕੇ ਜਾਣਾ ਉਹਨਾਂ ਨੂੰ ਕਿ ਅਸੀਂ ਚੱਲੇ ਆ।
ਮੇਰੀ ਗੱਲ ਸੁਣ, ਅੱਜ ਕੱਲ ਜਿਹੜੀ ਵੀ ਧੀ ਭੈਣ ਜਾਣ ਡਈ, ਸਾਰਿਆਂ ਨੂੰ ਪਤਾ ਵੀ ਰੱਖੜੀ ਦਾ ਦਿਨ ਵਾ ਤੇ ਰੱਖੜੀ ਬੰਨਣ ਹੀ ਜਾਣ ਡਈ ਆ। ਮੁੜ ਕੇ ਲੋਕ ਗੱਲਾਂ ਕਰਦੇ ਹੁੰਦੇ ਆ, ਜੇ ਐਰਕਾ ਨਾ ਜਾਊ ਤਾਂ ਆਖਰ ਆ ਚੱਲੀ ਆ, ਅੱਗੋਂ ਪਿੱਛੋਂ ਜਾ ਕੇ ਤੇ ਮਿਲ ਆਵੇ। ਅਗਲੀ ਵਾਰ ਮਹਾਰਾਜ ਸੁੱਖ ਸੁੱਖਾਂ ਦੀ ਲਿਆਵੇ ਤੇ ਫੇਰ ਜਾ ਕੇ ਬੰਨ੍ਹ ਆਵੇ।
ਤੇ ਜ਼ਰੂਰ ਦੱਸਣਾ ਵੀ ਉਹ ਰੱਖੜੀ ਬੰਨਣ ਗਈ ਆ, ਅਸੀਂ ਆਖਾਂਗੇ ਸ਼ਹਿਰ ਗਈ ਆ।
ਤੁਹਾਡਾ ਵੀ ਸਰਿਆ ਪਿਆ ਵਾ, ਤੁਸੀਂ ਵੀ ਜਿੱਦਾਂ ਉਹ ਕਹਿਣ ਡਈ ਆ ਉਦਾਂ ਹੀ ਤੁਸੀਂ ਕਹੀ ਜਾਂਦੇ, ਮੇਰੀ ਤਾਂ ਕੋਈ ਗੱਲ ਸੁਣਦਾ ਹੀ ਨਹੀਂਗਾ। ਦੂਜੀ ਗੱਲ ਇਹ ਆ ਵੀ ਜੇ ਇੱਕ ਵਾਰ ਚਲ ਗਈ ਨਾ, ਮੁੜ ਕੇ 5 ਦਿਨ ਇਹਦੇ ਬੰਨੇ। ਮੁੰਡੇ ਦੀਆਂ ਸਕੂਲੋਂ ਛੁੱਟੀਆਂ ਹੋਣੀਆਂ ਵਾ, ਇੰਨਾ ਖਰਚਾ ਪੜ੍ਹਾਈ ਤੇ ਦੇਣ ਡਏ ਆ, ਉਹ ਬਾਹਰ ਕਮਾਈ ਇਸੇ ਕਰਕੇ ਕਰਨ ਡਿਆ ਵਾ ਵੀ ਮੈਂ ਕਮਾਈ ਕਰਕੇ ਤੇ ਤਨਖਾਹ ਪਾਈ ਜਾਵਾਂ, ਇਹ ਉਜਾੜਾ ਕਰੀ ਜਾਵੇ।
ਉਹ ਨਹੀਂ, ਮੈਂ ਉਹਨੂੰ ਸਮਝਾ ਦੇਣਾ ਵਾ ਵੀ ਪੁੱਤ ਜਾਏਗੀ ਨਾ ਤੇ ਸਵੇਰੇ ਜਾ ਤੇ ਸ਼ਾਮ ਨੂੰ ਘਰ ਆ ਜਾਈਂ।
ਆਹੋ, ਮੈਂ ਤਾਂ ਸਮਝਾ ਕੇ ਉਹਨੂੰ ਵੇਖ ਲਿਆ ਵਾ, ਹੁਣ ਤੁਸੀਂ ਸਮਝਾ ਲਓ, ਕੀ ਪਤਾ ਤੁਹਾਡੇ ਆਖੇ ਲੱਗ ਹੀ ਜਾਵੇ।
ਲੱਗੂਗੀ ਨਾ, ਉਹਨੂੰ ਸਮਝਾਉਣਾ ਵਾ ਪੁੱਤ ਵੀ ਬੱਚੇ ਦੀ ਪੜ੍ਹਾਈ ਖਰਾਬ ਹੋਊਗੀ, ਸਵੇਰੇ ਜਾਈਂ ਤੇ ਸ਼ਾਮ ਨੂੰ ਆ ਜਾਈਂ, ਇਹ ਨਾ ਵੀ ਇੱਥੋਂ ਜਾ ਕੇ ਇੱਕ ਦਿਨ ਵਾਸਤੇ ਤੇ 5 ਦਿਨ ਤੂੰ ਉੱਥੇ ਲਾ ਆਈਂ।
ਹਾਂ, ਜੇ ਤੁਸੀਂ ਸਮਝਾਉਣਾ ਵਾ ਤੇ ਸਮਝਾਓ ਆਹ ਗੱਲ ਵੀ ਪੁੱਤ ਲਾਗੇ ਆਹ ਕੰਮ ਹੋਇਆ ਵਾ ਤੇ ਤੂੰ ਨਾ ਜਾ, ਚੰਗੇ ਨਹੀਂ ਲੱਗੀਦਾ, ਅਗਲੇ ਕੀ ਸੋਚਣਗੇ।
ਉਹ ਚੱਲ ਰਮਨ, ਆਪਣੇ ਆਪਣੇ ਕਰਮ ਆ।
ਕਰਮ ਕਾਦੇ ਆ? ਮੈਨੂੰ ਤਾਂ ਲੱਗਦਾ ਇਹਦੀ ਮਾਂ ਨੇ ਅਕਲ ਹੀ ਕੋਈ ਨਹੀਂ ਦਿੱਤੀ ਵੀ ਜਾ ਕੇ ਸੱਸ ਨਾਲ ਆਡਾ ਹੀ ਲਾ ਛੜੀ, ਕਿਤੇ ਸੁੱਖ ਦੀ ਬੁਰਕੀ ਰੋਟੀ ਦੀ ਨਾ ਉਹਨੂੰ ਖਾਣ ਦਾ ਵੀ।
ਚੱਲ ਜੇ ਉਹ ਬੋਲਦੀ ਹੁੰਦੀ ਤੇ ਤੂੰ ਹੀ ਚੁੱਪ ਕਰ ਜਾ ਕਰ।
ਅੱਛਾ, ਫਿਰ ਮੈਂ ਹੁਣ ਗਾੜੀ ਬਹਿ ਕੇ ਬੇਇੱਜ਼ਤੀ ਕਰਵਾ ਲਾਂ ਉਹਦੇ ਕੋਲ? ਤੁਹਾਡਾ ਮਤਲਬ ਇਹ ਆ, ਇਹ ਕੰਮ ਮੇਰੇ ਕੋਲ ਨਹੀਂ ਹੁੰਦੇ, ਤੁਹਾਡੇ ਕੋਲ ਹੁੰਦੇ ਤਾਂ ਤੁਸੀਂ ਕਰਵਾ ਲਓ।